ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮੈਂ ਤੇ ਭੁੱਲੀ ਆਏ ਹੋਏ ਸ੍ਰੀ ਅੰਮ੍ਰਿਤਸਰ ਸਾਹਿਬ ਮੱਥਾ ਟੇਕਣ, ਤੇ ਇਹਦਾ ਵੀ ਕੋਈ ਕਾਰਨ ਹੈਗਾ ਤੇ ਮਤਲਬ ਸਾਨੂੰ ਬਹੁਤ ਖੁਸ਼ੀ ਅੱਜ ਤੇ ਅਸੀਂ ਤਾਂ ਮੱਥਾ ਟੇਕਣ ਆਏ ਉਰੇ।
ਹੁਣ ਦੱਸਾਂਗੇ ਤੈਨੂੰ।
ਤੇ ਹੁਣ ਚੱਲਦੇ ਆਪਾਂ ਪਹਿਲਾਂ ਦਰਬਾਰ ਸਾਹਿਬ ਤੇ ਉੱਥੇ ਇਸ਼ਨਾਨ ਕਰਾਂਗੇ ਤੇ ਫਿਰ ਚੱਲਾਂਗੇ ਮੱਥਾ ਟੇਕਣ। ਚੱਲਦੇ ਹੁਣ ਉਧਰ ਨੂੰ ਦਰਬਾਰ ਸਾਹਿਬ ਵੱਲ ਨੂੰ, ਤੇ ਬਹੁਤ ਜਲਦੀ ਤੁਹਾਨੂੰ ਦੱਸਾਂਗੇ ਆਪਾਂ ਨੂੰ ਵੀ ਕਾਹਦੀ ਖੁਸ਼ੀ ਮਿਲੀ ਹੈਗੀ। ਦੇਖੋ ਜੀ,
ਹੈਗੇ
ਓਏ ਰੁਮਾਲ ਬੰਨ ਬਈ ਆਪਦੇ।
ਓ ਹੀਰੇ, ਰੁਕ ਜਾ ਇੱਕ ਮਿੰਟ।
ਨਹੀਂ ਕੋਈ
ਹੈਗੀ ਮਾਲ। ਉਹ ਰੁਕ ਤੇ ਜਾ ਚਾਚਾ।
ਕੱਢ ਗੱਲ ਕਰ, ਸੁਣੋ ਦੀ ਗੱਲ।
ਤੇ ਹੀਰਾ ਵਾ ਇੱਕ ਤਾਂ ਤੇ ਚੋਰੀ ਕਰ ਸਕਦਾ। ਬੋਲੋ ਵਾਹਿਗੁਰੂ। ਸਤਿ ਸ੍ਰੀ ਅਕਾਲ। ਭਲੇ ਸੋਹਣਿਆ ਆਵੇ, ਪਿਆਰਿਆਂ ਦੀ ਜੈ ਜੈਕਾਰ ਹੁੰਦੀ ਆਈ ਹੁੰਦੀ ਰਹਿਣੀ। ਥੋੜੀ ਜਾਣਾ ਫਿਰ।
ਇਹ ਬਹੁਤ ਓਏ ਆ ਜਾ।
ਆਹ ਲੋ ਰੇੜੀ ਆ।
ਹੈ
ਉਹ ਬੰਦੀ ਬਾਬੇ ਨੇ ਮਾਲ।
ਕੀ ਕਹਿੰਦਾ ਬਾਬਾ?
ਹੁਣ ਜਾ ਫਿਰ ਬੰਦੇ ਮੈਂ ਬੰਨ ਹੀ ਲੈਣੇ ਫਿਰ।
ਬੰਨ ਕੇ ਰੱਖ ਫਿਰ, ਜਦ ਹੁਣ ਸੋਹਣੀ ਲੱਗਦੀ ਹੈਗੀ।
ਨਹੀਂ, ਬੰਨ ਹੀ ਲੈਣੇ ਫਿਰ ਬੰਦੇ ਨੂੰ।
ਮੈਂ ਤੈਨੂੰ ਉਹ ਚੱਕਿਆ ਸੀ ਰੂਮ ਲੈਣ ਉੱਥੇ ਆ ਇੱਥੇ ਸਾਹਮਣੇ, ਤੂੰ ਮੰਨਿਆ ਨਹੀਂ ਹੈਗਾ।
ਆਏ ਇੱਧਰ।
ਬਾਈ ਵੱਡੀਆਂ ਤਣੀਆਂ ਨੇ ਪਤਾ ਆ ਜਾ, ਪਤਾ ਨਹੀਂ। ਤੇ ਇੱਧਰ ਆ ਗਿਆ ਜੀ ਜਲਿਆਂ ਵਾਲਾ ਬਾਗ, ਤੇ ਸਵੇਰੇ ਜਾਵਾਂਗੇ ਇੱਧਰ, ਹੁਣ ਤਾਂ ਬੰਦ ਹੋ ਗਿਆ। ਓਏ ਇੱਧਰ ਸਵੇਰੇ ਬਾਗ ਚਲਾਂਗੇ ਨਾ।
ਇਹਨਾਂ ਕੁਛ ਨਹੀਂ।
ਹਾਂ ਹਾਂ ਵਾਹਿਗੁਰੂ। ਲਓ ਜੀ ਪਹੁੰਚ ਗਏ ਆਪਾਂ ਹਰਿਮੰਦਰ ਸਾਹਿਬ ਕੋਲ ਬਿਲਕੁਲ, ਤੇ ਇਸ ਤੋਂ ਬਾਅਦ ਇੱਧਰ ਦੀ ਜਾ ਕੇ ਹੋਵਾਂਗੇ ਅੰਦਰ ਐਂਟਰ। ਹਾਂਜੀ ਤੇ ਪਹੁੰਚ ਗਏ ਆਪਾਂ ਦਰਬਾਰ ਸਾਹਿਬ ਦੇ ਬਿਲਕੁਲ ਲਾਗੇ, ਤੇ ਇੱਧਰ ਆ ਗਿਆ ਲੰਗਰ, ਉਹ ਸਾਹਮਣੇ ਆ ਗਿਆ ਹਰਿਮੰਦਰ ਸਾਹਿਬ। ਚੱਲਦੇ ਹਾਂ ਤੇ ਟੇਕਾਂਗੇ ਮੱਥਾ, ਪਹਿਲਾਂ ਕਰਾਂਗੇ ਦਰਸ਼ਨ।
ਹਾਂਜੀ, ਦੇਗ ਆਪਾਂ ਕਰਾ ਲਈ ਤੇ ਹੁਣ ਚੱਲਦੇ ਆਪਾਂ ਮੱਥਾ ਟੇਕਣ। ਓਏ ਉਹ ਖੜ ਜਾ, ਭੋਗ ਲਵਾ ਦਈਏ ਇੱਧਰ, ਭੋਗ ਲਵਾ ਦਈਏ ਜੀ ਪਹਿਲਾਂ, ਗਾਹੀ ਲੰਘੇ ਸੀਗੇ। ਤੇ ਇੱਧਰ ਆ ਗਿਆ ਜੀ ਆਪਣਾ ਅਕਾਲ ਤਖਤ ਸਾਹਿਬ। ਚੱਲਦੇ ਹੁਣ ਆਪਾਂ ਇੱਧਰ ਨੂੰ। ਵਾਹਿਗੁਰੂ ਮਹਾਰਾਜ ਜੀ।
ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਂ ਨੋ ਜੋਗ ਕੀਤੋਈ, ਮੈਂ ਨਿਰਗੁਣਿਆਰੇ
ਹਾਂਜੀ, ਤੇ ਆਪਾਂ ਹਰਮੰਦਰ ਸਾਹਿਬ ਦਰਸ਼ਨ ਕਰਿਆ ਆਂਦੇ ਤੇ ਹੁਣ ਚੱਲਦੇ ਆਪਾਂ ਪਹਿਲਾਂ ਲੰਗਰ ਛਕਾਂਗੇ ਤੇ ਲੰਗਰ ਛਕ ਕੇ ਚੱਲਾਂਗੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਚ ਉਧਰ।
ਗੱਲ ਦੱਸ ਯਾਰ ਸਿੱਧਾ ਕੋਈ। ਹਾਂ। ਹਾਂ। ਮੈਂ ਉਹੀ ਲੱਗਿਆ ਰਹਿਣਾ, ਮੈਂ ਤਾਂ ਕਹਿਣਾ ਚੈਟ ਕਰੀ ਜਾਂਦਾ ਰਹਿਣਾ ਇਹ।
ਠੀਕ ਹੈ, ਕੋਈ ਨਹੀਂ।
ਛੱਡ ਦੋ।
ਹਾਂਜੀ, ਤੇ ਲੰਗਰ ਆਪਾਂ ਛਕਿਆ ਦਾ ਤੇ ਹੁਣ ਚੱਲਦੇ ਆਪਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਚ ਉਧਰ ਨੂੰ ਤੇ ਤੁਰ ਕੇ ਜਾ ਰਹੇ ਹਾਂਗੇ ਦੋ ਕਿਲੋਮੀਟਰ ਹੀ ਇੱਥੋਂ, ਤੇ ਇੰਨਾ ਤਾਂ ਆਪਾਂ ਤੁਰ ਹੀ ਲੈਂਦੇ ਹੁੰਦੇ ਹਾਂ, ਆਪਾਂ ਨੂੰ ਕੋਈ ਦਿੱਕਤ ਨਹੀਂ ਗੀ। ਤੇ ਹੁਣ ਚੱਲਦੇ ਉਧਰ ਨੂੰ ਤੇ ਟਾਈਮ ਰਾਤ ਦੇ ਸਾਢੇ ਦਸ ਹੋ ਗਏ ਤੇ ਉਧਰ ਸਾਨੂੰ ਤਾਂ ਟਾਈਮ ਲੱਗ ਗਿਆ ਕਿਉਂਕਿ ਤੇ ਜਦੋਂ ਅਸੀਂ ਲੰਗਰ ਛਕ ਕੇ ਹਜੇ ਆ ਰਹੇ ਸੀ ਵਾਪਸ ਤੇ ਸਾਨੂੰ ਬਾਬਾ ਜੀ ਕਹਿੰਦੇ ਵੀ ਸੇਵਾ ਕਰਾਓ, ਸੇਵਾਦਾਰ ਘੱਟ ਨੇਗੇ, ਤਾਂ ਕਰਕੇ ਅਸੀਂ ਘੰਟਾ ਸਵਾ ਘੰਟਾ ਸੇਵਾ ਦੇ ਵਿੱਚ ਲਾਇਆ, ਸਵਾ ਕੁ ਘੰਟਾ ਸੇਵਾ ਕਰਾਤੀ ਸੀ। ਤੇ ਜਦੋਂ ਕਾਫੀ ਬੰਦੇ ਹੋ ਗਏ ਸੀਗੇ ਫਿਰ ਅਸੀਂ ਆ ਗਏ ਕਿਉਂਕਿ ਹੁਣ ਇੱਧਰ ਜਾਣਾ ਸੀ ਤੇ ਇੱਧਰ ਮੱਥਾ ਟੇਕ ਕੇ ਤੇ ਫਿਰ ਚੱਲਾਂਗੇ ਆਪਾਂ ਸੌਣ, ਕਰਾਂਗੇ ਰੈਸਟ। ਫਿਰ ਸਾਵੇ ਸਵੇਰੇ ਸਾਜਰੇ ਪਿੰਡ ਨੂੰ ਜਾਣਾ, ਜਲਦੀ ਜਾ ਕੇ ਮੱਕੀ ਵਾਲਾ ਵਾਹਣ ਤਿਆਰ ਕਰਨਾ, ਵਾਹਣ ਵਾਹੁਣਾ ਹਲੇ, ਫਿਰ ਮੱਕੀ ਬੀਜਣੀ ਆ, ਮੱਕੀ ਦਾ ਬੀਜ ਬਿਜਾਈ ਚੱਲ ਪਿਆ ਕੰਮ। ਹੁਣੇ ਭੁੱਲੀ ਇਹ ਕਰਾਊਗਾ
ਹਾਂਜੀ।
ਹਾਂਜੀ, ਤੇ ਆਪਾਂ ਪਹੁੰਚ ਗਏ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ 'ਚ, ਤੇ ਬਸ ਮੇਨ ਗੇਟ ਤੋਂ ਐਂਟਰ ਹੋਣ ਲੱਗਿਆਂਗੇ ਆਪਾਂ।
ਗੁਰਦੁਆਰਾ ਚੁਪਹਿਰਾ ਸਾਹਿਬ।